ਗੱਲਬਾਤ ਹੋਈ ਆ?
ਆ ਹੋਰ ਹੀ ਯਾਰ।
ਕੁਛ ਨਹੀਂ, ਆਪਾਂ ਆਏ ਸੀਗੇ ਮੰਦਿਰ ਮੱਥਾ ਟੇਕਣ ਤੇ ਤਕਰੀਬਨ ਸਾਢੇ ਸੱਤ।
ਹਾਂਜੀ। ਅੱਛਾ ਜੀ।
ਮੁੜ ਕੇ ਆਪਾਂ ਅੰਦਰ ਗਏ ਆ, ਦੋ ਮਿੰਟ ਚ, ਮਤਲਬ ਜਿੱਦਾਂ ਦਸ ਪੰਦਰਾਂ ਮਿੰਟ ਚ ਬਾਹਰ ਆ ਗਏ ਤੇ ਆ ਕੇ ਦੇਖਿਆ ਮੋਟਰਸਾਈਕਲ ਸਾਡਾ ਦਿਖਦਾ ਨਹੀਂ ਬਾਹਰ।
ਜੀ। ਅੱਛਾ ਜੀ।
ਹਾਂਜੀ ਹਾਂਜੀ।
ਮੋਟਰਸਾਈਕਲ ਕਿਹੜਾ ਹੈ ਆਪਣਾ?
ਪਲੈਟੀਨਾ।
ਨੰਬਰ ਕਿੰਨਾ ਉਹਦਾ?
ਨੌ ਹਜ਼ਾਰ ਅੱਠ ਪੀ ਬੀ ਤੇਤੀ ਸੀ।
ਪੀ ਬੀ ਤੇਤੀ?
ਸੀ।
ਹਾਂਜੀ।
ਨੌ ਹਜ਼ਾਰ ਅੱਠ।
ਅੱਛਾ ਜੀ, ਤੇ ਪੁਲਿਸ ਕੰਪਲੇਨ ਕੀਤੀ ਕੋਈ?
ਅਸੀਂ ਅਜੇ ਨਹੀਂ ਕੀਤੀ ਵੈਸੇ, ਅਸੀਂ ਜਸਟ ਆਪਾਂ ਸੀਸੀਟੀਵੀ ਵਗੈਰਾ ਚੈੱਕ ਕਰਾ ਰਹੇ ਸੀਗੇ ਆਲੇ ਦੁਆਲੇ।
ਅੱਛਾ ਜੀ।
ਤੇ ਉਹਦੇ ਬਾਅਦ ਹੁਣ ਦੇਖ ਕੇ ਹੁਣ ਥੋੜ੍ਹੀ ਜਿਹੀ ਫੁਟੇਜ 'ਚ ਆਇਆ ਵਾ।
ਹਾਂਜੀ।
ਬੰਦਾ ਨਿਕਲਿਆ ਸੀਗਾ ਲੈ ਕੇ, ਤੇ ਹੁਣ ਦੇਖੋ, ਉਹਦੇ ਬਾਅਦ ਅਸੀਂ ਪੁਲਿਸ ਕੰਪਲੇਂਟ ਦਰਜ ਕਰਾਵਾਂਗੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਭਾਜੀ, ਨਕੋਦਰ ਦੇ ਵਿੱਚ ਲਗਾਤਾਰ ਜਿਹੜੀਆਂ ਚੋਰੀਆਂ ਹੋ ਰਹੀਆਂ, ਮੋਟਰਸਾਈਕਲ ਜਿਹੜੇ ਆ, ਸਪਲੈਂਡਰ ਹੋ ਗਿਆ, ਪਲੈਟੀਨਾ ਹੋ ਗਿਆ, ਬਹੁਤ ਜ਼ਿਆਦਾ ਚੋਰੀ ਹੋ ਰਿਹਾ ਆ। ਇਹ ਪ੍ਰਸ਼ਾਸਨ ਕੀ ਕਰ ਰਿਹਾ ਆ?
ਤੁਹਾਡੇ ਸਰੋਤਿਆਂ ਨੂੰ ਸਭ ਤੋਂ ਪਹਿਲਾਂ ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੇ ਨਾ ਮੰਦਭਾਗੀਆਂ ਘਟਨਾਵਾਂ ਆ, ਅੱਜ ਕੱਲ੍ਹ ਤਾਂ ਲੋਕਾਂ ਦੇ ਕੋਲ ਉੱਦਾਂ ਹੀ ਆਪਣੇ ਰੁਜ਼ਗਾਰ ਦੇ ਸਾਧਨ ਬਹੁਤ ਘਟੇ ਹੋਏ ਆ, ਆਮਦਨਾਂ ਬਹੁਤ ਘਟੀਆਂ ਹੋਈਆਂ।
ਜੀ।
ਉੱਤੋਂ ਸਾਡਾ ਨਕੋਦਰ ਜਿਹੜਾ ਆ, ਲਗਾਤਾਰ ਐਵਰੀ ਡੇ ਇੱਦਾਂ ਦੀਆਂ ਘਟਨਾਵਾਂ ਹੋ ਰਹੀਆਂ ਕਿ ਕਦੇ ਮੋਟਰਸਾਈਕਲ ਚੋਰੀ ਹੋ ਗਿਆ, ਕਿਸੇ ਦਾ ਸਕੂਟਰ ਚੋਰੀ ਹੋ ਗਿਆ, ਕਿਸੇ ਦੀ ਸਨੈਚਿੰਗ ਹੋ ਗਈ, ਕਿਸੇ ਤੁਰੇ ਜਾਂਦੇ ਕੋਲ ਕੁਝ ਪਰਸ ਖੋਹ ਲਿਆ। ਅਸੀਂ ਪਤਾ ਨਹੀਂ ਕਦੋਂ ਇੱਥੋਂ ਨਿਜਾਤ ਪਾਣੀ ਹੈ। ਮੈਂ ਅੱਗੇ ਵੀ ਬਾਰ-ਬਾਰ ਆਪਣੇ ਇੱਕ ਏਕਤਾ ਮੰਚ ਦੇ ਵਿੱਚ ਵੀ ਪਾ ਚੁੱਕਿਆ ਕਿ ਪੁਲਿਸ ਪ੍ਰਸ਼ਾਸਨ ਜਿੱਦਾਂ ਹੈ ਸੁੱਤਾ ਪਿਆ ਹੈ। ਨਕੋਦਰ ਦਾ ਪੁਲਿਸ ਪ੍ਰਸ਼ਾਸਨ ਸਿਰਫ ਕੁੰਭਕਰਨੀ ਨੀਂਦ ਸੁੱਤਾ ਪਿਆ ਹੈ। ਉਹਨੂੰ ਜਗਾਉਣ ਦੇ ਲਈ ਸਾਨੂੰ ਲੱਗਦਾ ਕਿ ਸਾਨੂੰ ਚੌਂਕਾਂ ਦੇ ਵਿੱਚ ਦਰੀਆਂ ਵਿਛਾ ਕੇ ਬਹਿਣਾ ਪੈਣਾ ਤਾਂ ਕਿ ਅਸੀਂ ਸਾਰਾ ਟ੍ਰੈਫਿਕ ਜਾਮ ਕਰੀਏ। ਅਸੀਂ ਨਹੀਂ ਚਾਹੁੰਦੇ ਕੋਈ ਪਬਲਿਕ ਹਰਾਸਮੈਂਟ ਹੋਵੇ, ਪਬਲਿਕ ਖਰਾਬ ਨਹੀਂ ਹੋਊਗੀ, ਪਰ ਸਾਡੇ ਨਕੋਦਰ ਦੇ ਹਾਲਾਤ ਇਦਾਂ ਦੇ ਕਰੀ ਜਾਂਦੇ ਪਏ ਆ ਤੇ ਕਿਤੇ ਨਾ ਕਿਤੇ ਮਜਬੂਰੀ ਨੂੰ ਫੈਮਿਲੀ ਵਾਲਾ, ਪਰਿਵਾਰ ਵਾਲਾ ਬੰਦਾ ਕਿੰਨੀ ਮਿਹਨਤ ਦੇ ਨਾਲ ਆਪਣਾ ਪੈਸਾ ਜੋੜ ਕੇ ਕੋਈ ਚੀਜ਼ ਲੈਂਦਾ, ਤੇ ਉਹ ਜੇ ਆਏ ਨੂੰ ਉੱਥੇ ਮੰਦਰ ਮੱਥਾ ਟੇਕਣ ਆਇਆ ਵੀ, ਦੇਖੋ ਹੁਣ ਪੈਦਲ ਤਾਂ ਕੋਈ ਨਹੀਂ ਆਉਂਦਾ, ਮੰਦਰ ਮੱਥਾ ਟੇਕਣ, ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਣਾ ਜਾਂ ਕਿਤੇ ਉਹਨੇ ਆਪਣੇ ਇਸ਼ਟ ਦੇ ਜਾਣਾ, ਤੇ ਆਫਟਰ ਆਲ ਤਾਂ ਬਾਈਕ ਤੇ ਕਿਸੇ ਨਾ ਕਿਸੇ ਸਾਧਨ ਤੇ ਹੀ ਆਊਗਾ ਨਾ। ਤੇ ਜੇ ਇਦਾਂ ਦੀਆਂ ਚੋਰੀਆਂ ਨਿੱਤ ਹੁੰਦੀਆਂ ਨਹੀਂ ਤਾਂ ਅਗਲਾ ਤਾਂ ਘਰੋਂ ਨਿਕਲਣ ਲੱਗਿਆ ਡਰ ਬਣ ਜਾਊਗਾ ਉਹਦੇ ਮਨ ਦੇ ਵਿੱਚ। ਸੋ ਇਹ ਅਸੀਂ ਪ੍ਰਸ਼ਾਸਨ ਦੇ ਕੋਲੋਂ ਮੰਗ ਕਰ ਕਰਕੇ ਥੱਕ ਚੁੱਕੇ ਹਾਂ। ਹੁਣ ਮੈਂ ਇਹ ਵਰਡ ਨਹੀਂ ਯੂਜ਼ ਕਰੂੰਗਾ ਕਿ ਸਾਨੂੰ ਪ੍ਰਸ਼ਾਸਨ ਦੇ ਕੋਲੋਂ ਮੰਗ ਕਰਨੀ ਚਾਹੀਦੀ ਹੈ। ਮੈਂ ਇਹ ਕਹੂੰਗਾ ਜ਼ਰੂਰ ਇਸ ਨਾਲ ਦੇ ਕਿ ਸਾਨੂੰ ਪ੍ਰਸ਼ਾਸਨ ਦੇ ਕੋਲੋਂ ਇਨਸਾਫ ਚਾਹੀਦਾ। ਕੀ ਪ੍ਰਸ਼ਾਸਨ ਲਾਅ ਐਂਡ ਆਰਡਰ ਫੇਲ ਹੈ? ਜੇ ਉਹ ਫੇਲ ਹੈ, ਉਹ ਆਪਣਾ ਅਸੈਪਟ ਕਰਨ ਤੇ ਥਾਣੇ ਨੂੰ ਲਾਉਣ ਜਿੱਦਾਂ ਤੇ ਚਲੇ ਜਾਣ ਆਪਣੇ ਆਪਣੇ ਘਰੋਂ ਘਰੀ। ਪ੍ਰਸ਼ਾਸਨ ਵੀ ਫੇਲ ਹੈ, ਗਵਰਨੈਂਸ ਵੀ ਫੇਲ ਹੈ ਪੰਜਾਬ ਦੀ। ਕੋਈ ਉਹਨਾਂ ਦਾ ਕੰਟਰੋਲ ਨਹੀਂ ਹੈ, ਸਿਵਾਏ ਵੀਆਈਪੀ ਕਲਚਰ ਤੋਂ ਇਲਾਵਾ ਇਹਨਾਂ ਦੇ ਕੋਲ ਹੋਰ ਕੁਝ ਨਹੀਂ ਹੈ। ਕਿਸੇ ਆਮ ਨਾਗਰਿਕ ਦੀ ਸੁਰੱਖਿਆ ਲਈ ਇਹਨਾਂ ਦੇ ਕੋਲ ਕੁਝ ਨਹੀਂ ਹੈ। ਤਿਉਹਾਰਾਂ ਦੇ ਦਿਨ ਚੱਲਦੇ ਪਏ ਆ। ਕੋਈ ਤੁਸੀਂ ਦੇਖੋ ਅੰਬੇਦਕਰ ਚੌਂਕ ਦੇ ਵਿੱਚ, ਜਿਹੜਾ ਰਵਿਦਾਸ ਚੌਂਕ ਜੀ ਬਣ ਗਿਆ ਇਸ ਵੇਲੇ, ਉੱਥੇ ਕੋਈ ਟ੍ਰੈਫਿਕ ਵਾਲਾ ਬੰਦਾ ਨਹੀਂ ਹੈ, ਕੋਈ ਪੁਲਿਸ ਦਾ ਕਰਮਚਾਰੀ ਉੱਥੇ ਖੜਾ ਨਹੀਂ ਹੈ ਜਿਹੜਾ ਟ੍ਰੈਫਿਕ ਨੂੰ ਸੁਚਾਰੂ ਢੰਗ ਦੇ ਨਾਲ ਇੱਧਰ ਉੱਧਰ ਕਰ ਸਕੇ। ਕਿੰਨਾ ਰਸ਼ ਹੈ ਉੱਥੇ, ਰੱਬ ਨਾ ਕਰੇ ਕਿਸੇ ਨੂੰ ਐਮਰਜੈਂਸੀ ਆ ਜਾਏ, ਕਿੱਧਰ ਜਾਏਗਾ ਬੰਦਾ ਆਪਣਾ ਪੇਸ਼ੈਂਟ ਲੈ ਕੇ? ਇੱਕ ਰੁਪਈਏ ਦਾ ਸਾਡੇ ਨਕੋਦਰ ਦੇ ਵਿੱਚ ਪੁਲਿਸ ਪੁਲਿਸ ਪ੍ਰਸ਼ਾਸਨ ਦਾ ਕੋਈ ਰੋਲ ਨਹੀਂ ਹੈ। ਉਹ ਆਪਣੇ ਆਪ ਨੂੰ ਨਿਠੱਲੇ ਬਣਾ ਰਹੇ ਆ ਔਰ ਸਾਡੇ ਨਕੋਦਰ ਨਿਵਾਸੀਆਂ ਨੂੰ ਇਸ ਗੱਲ ਦੇ ਵਿੱਚੋਂ ਰੋਜ਼ ਕੋਈ ਨਾ ਕੋਈ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ, ਜਿਹਦੇ ਨਾਲ ਸਾਡੇ ਨਕੋਦਰ ਨਿਵਾਸੀ ਕਿ ਸਾਡਾ ਜਿਹੜਾ ਇੱਦਾਂ ਦੇ ਹਾਲਾਤਾਂ ਚੋਂ ਲੰਘਣ ਨੂੰ ਮਜਬੂਰ ਹੋ ਚੁੱਕੇ ਆ। ਸਾਡੇ ਅਮਿਤ ਵਿਜ ਜੀ, ਜਿਨ੍ਹਾਂ ਨੇ ਸਬਰ ਕੀਤਾ ਹੋਇਆ ਕਿ ਤਿੰਨ ਚਾਰ ਦਿਨ ਪਹਿਲਾਂ ਇਹਨਾਂ ਦਾ ਵੀ ਬਾਈਕ ਗਊਸ਼ਾਲਾ ਦੇ ਬਾਹਰੋਂ ਹਾਰਡਲੀ ਤੀਹ ਸੈਕਿੰਡ ਦੇ ਵਿੱਚ ਬਾਈਕ ਚੁੱਕ ਕੇ ਲੈ ਗਏ। ਇਹਨਾਂ ਨੇ ਸਿਰਫ ਅੰਦਰ ਗਊਸ਼ਾਲਾ ਦੇ ਵਿੱਚ ਗਏ ਕਿ ਮੈਂ ਇੱਕ ਗਊ ਮਾਤਾ ਨੂੰ ਪੇੜਾ ਪਾਣਾ ਤੇ ਮੈਂ ਵਾਪਸ ਆ ਜਾਣਾ। ਕਿੰਨਾ ਸੈਕਿੰਡ ਲੱਗਦੇ ਆ? ਚਾਲੀ ਸੈਕਿੰਡ ਵੀ ਨਹੀਂ ਲੱਗੇ ਇਸ ਕੰਮ ਨੂੰ। ਇਸ ਕੰਮ ਨੂੰ ਹਾਰਡਲੀ ਤੀਹ ਸੈਕਿੰਡ ਲੱਗੇ ਕਿ ਅੰਦਰ ਗਏ, ਬਾਹਰ ਆ ਕੇ ਦੇਖਿਆ ਤਾਂ ਬਾਈਕ ਹੈ ਨਹੀਂ, ਔਰ ਇਹਨਾਂ ਦੇ ਮੋਹਰੇ ਉਹ ਬੰਦਾ ਚੱਕ ਕੇ ਭੱਜ ਰਿਹਾ। ਹੁਣ ਵੀ ਸਾਨੂੰ ਅੱਧੇ ਘੰਟੇ ਤੋਂ ਜ਼ਿਆਦਾ ਹੋ ਗਿਆ ਪੁਲਿਸ ਪ੍ਰਸ਼ਾਸਨ ਨੂੰ ਥਾਣੇ 'ਚ ਕੰਪਲੇਂਟ ਕੀਤੀ, ਉਹਨਾਂ ਨੂੰ ਕੀ ਕਿਹਾ ਕਿ ਆ ਜਾਓ ਇੱਥੇ ਕੈਮਰੇ ਚੈੱਕ ਕਰਾਈਏ, ਹਾਲੇ ਤੱਕ ਕੋਈ ਸੁੱਧ ਬੁੱਧ ਲੈਣ ਵਾਲਾ ਨਹੀਂ ਹੈ। ਸੋ ਇਹਦਾ ਮਤਲਬ ਪ੍ਰਸ਼ਾਸਨ ਕਿਸੇ ਦੇ ਪ੍ਰੈਸ਼ਰ ਹੇਠ ਹੈ ਜਾਂ ਉਹ ਆਪਣੀ ਮਰਜ਼ੀ ਨਾਲ ਆਉਣਾ ਚਾਹੁੰਦਾ? ਪ੍ਰਸ਼ਾਸਨ ਕੀ ਚਾਹੁੰਦਾ ਇਸ ਗੱਲ ਦਾ ਸਾਨੂੰ ਜਵਾਬ ਦੇ ਦੇਵੇ। ਥਾਣੇ ਨੂੰ ਲਾ ਦੇਣ ਜਿੰਦਾ, ਆਪਣੇ ਘਰਾਂ 'ਚ ਜਾ ਕੇ ਬੈਠਣ ਤੇ ਸਾਨੂੰ ਫੜਾ ਦੇਣ ਚਾਬੀਆਂ, ਸਰੈਂਡਰ ਕਰ ਦੇਣ ਕਿ ਭਾਈ ਸਾਹਿਬ ਸਾਡੇ ਤੋਂ ਨਕੋਦਰ ਦੀ ਵਿਵਸਥਾ ਕੰਟਰੋਲ ਨਹੀਂ ਹੁੰਦੀ, ਨਾਗਰਿਕ ਆਪੇ ਹੀ ਆਪਣੀ ਵਿਵਸਥਾ ਕੰਟਰੋਲ ਕਰ ਲੈਣ। ਤੇ ਜੇ ਨਾਗਰਿਕਾਂ ਨੇ ਕਰਨੀ ਹੈ ਤਾਂ ਫਿਰ ਇਹੋ ਜਿਹੀਆਂ ਥਾਣੇ ਦੀਆਂ ਮਿੰਨਤਾਂ ਕਰਨ ਦੀ ਜ਼ਰੂਰਤ ਨਹੀਂ ਹੈ। ਸਾਨੂੰ ਇਕਜੁੱਟ ਹੋ ਕੇ ਇਹਦੇ ਲਈ ਇੱਕ ਮੋਰਚਾ ਰੱਖਣਾ ਪਊਗਾ, ਮੋਰਚਾ ਕੱਢਣਾ ਪਊਗਾ ਤਾਂ ਕਿ ਅਸੀਂ ਨਕੋਦਰ ਦੀ ਆਵਾਜ਼ ਬੁਲੰਦ ਕਰ ਸਕੀਏ, ਇੱਦਾਂ ਦੀਆਂ ਰੋਜ਼ ਦੀਆਂ ਘਟਨਾਵਾਂ ਤੋਂ ਨਿਜਾਤ ਪਾ ਸਕੀਏ। ਅਮਿਤ ਵਿਜ ਹੋਣਾ ਦਾ ਮੋਟਰਸਾਈਕਲ ਚੁੱਕ ਹੋਇਆ, ਇਹਨਾਂ ਨੇ ਤਾਂ ਘੁੱਟ ਪੀ ਲਿਆ, ਹੱਲੇ ਵੀ ਸਬਰ ਕਰਕੇ ਬੈਠੇ ਆ। ਰੋਜ਼ ਨਿੱਤ ਨਵੀਂ ਚੋਰੀ ਹੁੰਦੀ ਪਈ ਆ, ਕਿੱਥੇ ਕਿੱਥੇ ਜਾ ਕੇ ਬੰਦਾ ਕੰਪਲੇਂਟ ਕਰਾਏਗਾ? ਹੁਣ ਸਾਡੇ ਭਾਈ ਸਾਹਿਬ ਖੜੇ ਆ ਗਜ਼ਲ ਵਾਲੇ, ਇਹਨਾਂ ਦਾ ਸਨ ਇਨ ਲਾ ਜਲੰਧਰ ਤੋਂ ਆਇਆ। ਕੀ ਸਾਡੇ ਕੋਲ ਜਲੰਧਰ ਨਕੋਦਰ ਤੋਂ ਇੰਪ੍ਰੈਸ਼ਨ ਲੈ ਕੇ ਜਾ ਰਹੇ ਇਹ ਲੋਕ ਕਿ ਨਕੋਦਰ 'ਚ ਚੋਰੀਆਂ, ਸਨੈਚਿੰਗ, ਲੁੱਟਾਂ ਖੋਹਾਂ ਅਸੀਂ ਇਹਨਾਂ ਜੋਗਾ। ਰੋਜ਼ ਤੁਸੀਂ ਵੀ ਹਿਸਾਬ ਲਾਓ, ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਮੈਂ ਇੱਕ ਚੀਜ਼ ਹੋਰ ਯਾਦ ਕਰਾ ਦੇਵਾਂ, ਪਿਛਲੇ ਦਿਨਾਂ ਦੇ ਵਿੱਚ ਐਵਰੀ ਡੇ ਚੋਰੀਆਂ ਹੁੰਦੀਆਂ ਦੁਕਾਨਾਂ ਦੇ ਵਿੱਚ ਵੀ, ਛੱਤਾਂ ਪਾੜ ਕੇ ਆ ਗਏ, ਉੱਪਰਲਾ ਦਰਵਾਜ਼ਾ ਤੋੜ ਕੇ ਆ ਗਏ। ਕਿੱਥੇ ਸਾਡਾ ਪ੍ਰਸ਼ਾਸਨ ਹੈ? ਔਰ ਉਲਟਾ ਸਾਨੂੰ ਪ੍ਰਸ਼ਾਸਨ ਕਮੇਟੀ ਘਰ 'ਚ ਬੈਠ ਕੇ ਗਲਤ ਮੀਟਿੰਗਾਂ ਕਰਕੇ ਜਾਂਦੇ ਆ, ਜਿਹੜੇ ਇੱਕ ਦੋ ਗਰੁੱਪਾਂ ਨੂੰ ਲੈ ਕੇ। ਜੇ ਤੁਸੀਂ ਮੀਟਿੰਗ ਕਰਨੀ ਹੈ ਤਾਂ ਚੌਂਕ 'ਚ ਬੈਠ ਕੇ ਮੀਟਿੰਗ ਕਰੋ, ਕੋਈ ਇੱਦਾਂ ਦੀ ਮੀਟਿੰਗ ਕਰਨ ਦੀ ਜ਼ਰੂਰਤ ਨਹੀਂ ਹੈ ਕਿ ਤੁਸੀਂ ਖਾਨਾ ਪੂਰਤੀ ਕਰਨ ਆਏ ਹੋ ਤੇ ਮੀਟਿੰਗ ਕੀਤੀ ਤਾਂ ਚੱਲ ਗਏ ਆਪਣੇ ਘਰੋਂ ਘਰੀ। ਮੀਟਿੰਗ ਕਰਨੀ ਹੈ, ਨਾਗਰਿਕਾਂ ਨੂੰ ਲਈ ਵਿੱਚ ਲਾਓ, ਉਹਨਾਂ ਨੂੰ ਕੌਨਫੀਡੈਂਸ ਮਿਲੇ। ਤੁਹਾਡੀ ਇਹੋ ਜਿਹੀ ਮੀਟਿੰਗ ਦਾ ਸਾਨੂੰ ਕੋਈ ਲਾਭ ਨਹੀਂ ਹੈ ਕਿ ਪੁਲਿਸ ਪ੍ਰਸ਼ਾਸਨ ਆਇਆ ਸੀਗਾ ਜੀ, ਆਪਾਂ ਨੂੰ ਸਾਨੂੰ ਹਦਾਇਤਾਂ ਦੇ ਕੇ ਚਲਾ ਗਿਆ ਜੀ ਚੌਂਕੀਦਾਰ ਰੱਖੋ। ਜੇ ਅਸੀਂ ਚੌਂਕੀਦਾਰ ਰੱਖਣੇ, ਤੁਹਾਡੀ ਲੋੜ ਨਹੀਂ ਹੈ ਸਾਨੂੰ। ਤੁਸੀਂ ਵਰਦੀਆਂ ਲਾ ਲਓ ਆਪਣੀਆਂ, ਵਰਦੀਆਂ ਲਾ ਕੇ ਜਮ੍ਹਾਂ ਕਰਾਓ ਉੱਥੇ, ਸਾਨੂੰ ਕੋਈ ਲੋੜ ਨਹੀਂ। ਅਸੀਂ ਜੇ ਚੌਂਕੀਦਾਰੀ ਰੱਖਣੀ ਹੈ ਤਾਂ ਫਿਰ ਅਸੀਂ ਆਪਣੇ ਆਪ ਤੇ ਆਪਣੇ ਪੈਸੇ ਇਕੱਠੇ ਕਰਕੇ ਆਪਣੇ ਸ਼ਹਿਰ ਵਾਸੀ ਚੌਂਕੀਦਾਰ ਇਕੱਠੇ ਕਰਕੇ ਰੱਖ ਲਾਂਗੇ। ਤੇ ਤੁਸੀਂ ਕਾਈਂਡਲੀ ਆਪਣੇ ਆਪਣੀ ਡਿਊਟੀਆਂ ਤੋਂ ਰਿਜ਼ਾਈਨ ਕਰਕੇ ਤੇ ਜਾਓ ਆਪਣੇ ਆਪਣੇ ਘਰਾਂ ਨੂੰ। ਚੌਂਕੀਦਾਰੀ ਰੱਖੋ, ਤੁਸੀਂ ਸਪੋਰਟ ਕਰੋ। ਤਾਂ ਤੁਸੀਂ ਕੀ ਕਰਨਾ? ਸਰਕਾਰੀ ਤਨਖਾਹਾਂ ਲੈਂਦੇ ਹੋ ਤੁਸੀਂ ਲੋਕ, ਕਿਉਂ ਲੈਂਦੇ ਹੋ ਤੁਸੀਂ ਸਰਕਾਰੀ ਤਨਖਾਹਾਂ? ਕਿਉਂ ਤੁਸੀਂ ਸਰਕਾਰੀ ਅਦਾਰੇ ਬਲੌਕ ਕਰਕੇ ਬੈਠੇ ਹੋ? ਬੰਦ ਕਰੋ ਥਾਣਿਆਂ ਨੂੰ, ਬੰਦ ਕਰੋ ਸਿਟੀ ਇੰਚਾਰਜ, ਬੰਦ ਕਰੋ ਸਭ ਕੁਝ। ਮੇਰੀ ਇਹ ਮੰਗ ਹੈ ਕਿ ਜੇ ਤਾਂ ਤੁਸੀਂ ਇਹ ਬੰਦ ਨਹੀਂ ਕਰੋਗੇ, ਤੁਸੀਂ ਇੱਥੇ ਧਿਆਨ ਦੇ ਨਹੀਂ ਦੇਣਾ ਸ਼ਹਿਰ ਦੇ ਵਿੱਚ, ਤੇ ਅਸੀਂ ਕੱਲ੍ਹ ਤੋਂ ਗੁਰੂ ਰਵਿਦਾਸ ਚੌਂਕ ਨਕੋਦਰ ਦੇ ਵਿੱਚ ਅਸੀਂ ਸਵੇਰ ਤੋਂ ਦਰੀ ਵਿਛਾ ਕੇ ਬੈਠ ਜਾਣਾ। ਅਸੀਂ ਨਹੀਂ ਚਾਹੁੰਦੇ ਕਿ ਕੋਈ ਪ੍ਰਸ਼ਾਸਨ ਦੇ ਖਿਲਾਫ, ਲਾਅ ਐਂਡ ਆਰਡਰ ਦੇ ਖਿਲਾਫ, ਸਰਕਾਰ ਦੇ ਖਿਲਾਫ ਇੱਦਾਂ ਦਾ ਕੋਈ ਮੁਜ਼ਾਹਰਾ ਕੀਤਾ ਜਾਏ, ਬਟ ਤੁਸੀਂ ਮਜਬੂਰ ਕਰ ਰਹੇ ਹੋ। ਜੇ ਤੁਸੀਂ ਕੋਈ ਵੀ ਇੱਦਾਂ ਦੀ ਕੰਮ ਨਹੀਂ ਕਰਨਾ ਦੇਣ ਚਾਹੁੰਦੇ ਤੇ ਤੁਸੀਂ ਆਪਣੀ ਡਿਊਟੀ ਸਮਝੋ ਔਰ ਇਹਨੂੰ ਜਲਦੀ ਤੋਂ ਜਲਦੀ ਇਸ ਕੰਮਾਂ ਤੋਂ ਸਾਨੂੰ ਨਿਜਾਤ ਪਵਾਉਣ ਦੀ ਕੋਸ਼ਿਸ਼ ਕਰੋ। ਬਹੁਤ ਬਹੁਤ ਸ਼ੁਕਰੀਆ। ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।